ਤੁਸੀਂ ਦੇਖਦੇ ਹੋ ਭਾਵ ਸਾਰਾ ਸੰਸਾਰ ਪਰਮਾਤਮਾ ਦੇ ਨਾਮ ਰੂਪੀ ਦੀਪਕ ਦੇ ਨਾਲ ਜਗਮਗਾ ਰਿਹਾ ਹੈ। ਉਸ ਪਰਮਾਤਮਾ ਨੂੰ ਸਾਡੇ ਦੀਵੇ ਦੀ ਲੋੜ ਨਹੀਂ ਹੈ ਕਿ ਅਸੀਂ ਦੀਵੇ ਦੇ ਨਾਲ ਉਸ ਪਰਮਾਤਮਾ ਦੀ ਆਰਤੀ ਕਰੀਏ। ਸੰਤ ਜਨ ਨਾਮ ਦਾ ਸਿਮਰਨ ਕਰਦੇ ਹੋਏ ਆਪਣੇ ਮਨ ਦੇ ਅੰਦਰ ਉਸ ਪਰਮਾਤਮਾ ਦੀ ਆਰਤੀ ਗਾਉਂਦੇ ਹਨ। ਬਾਵਨ ਕੰਚਨ ਦੀਪ ਤਰਾਵੈ, ਜੜ ਬਰਾਗੜੇ ਦ੍ਰਿਸ਼ਟ ਨ ਆਵੈ। ਭਾਵੇਂ ਕੋਈ ਜੀਵ ਕਹਿੰਦੇ ਆਰਤੀ ਲਈ ਸੋਨੇ ਦੇ ਦੀਵੇ, ਛੋਟੇ ਛੋਟੇ ਦੀਵੇ ਬਣਾ ਕੇ ਜਗਾਵੇ, ਪਰ ਸੱਚੇ ਬੈਰਾਗ ਤੋਂ ਬਿਨਾਂ ਉਸ ਨੂੰ ਪ੍ਰਭੂ ਦੇ ਦਰਸ਼ਨ ਨਹੀਂ ਹੁੰਦੇ। ਕਹਿੰਦੇ ਭਾਵੇਂ ਸੋਨੇ ਦੇ ਦੀਵੇ ਬਣਾ ਕੇ ਜਗਾ ਲਵੇ, ਪਰ ਫੇਰ ਵੀ ਸੱਚਾ ਬੈਰਾਗ ਜੇਕਰ ਨਹੀਂ ਹੈ ਤਾਂ ਫੇਰ ਪ੍ਰਭੂ ਦੇ ਪਰਮਾਤਮਾ ਦੇ ਦਰਸ਼ਨ ਨਹੀਂ ਹੁੰਦੇ। ਕੋਟ ਪਾਨ ਜਾਕੀ ਸੋਭਾ ਰੋਮੈ, ਕਹਾਂ ਆਰਤੀ ਅਗਨੀ ਹੋਮੈ। ਜਿਸ ਪ੍ਰਭੂ ਦੀ ਆਰਤੀ ਦੀ ਸ਼ੋਭਾ ਕਰੋੜਾਂ ਸੂਰਜਾਂ ਦੇ ਤੋਂ ਵੀ ਜ਼ਿਆਦਾ ਹੈ ਕਿ ਜਿਹੜੀ ਉਹ ਪਰਮਾਤਮਾ ਹੈ, ਕਿ ਜਿਸ ਪ੍ਰਭੂ ਦੀ ਆਰਤੀ ਦੀ ਸ਼ੋਭਾ ਕਰੋੜਾਂ ਸੂਰਜਾਂ ਤੋਂ ਵੀ ਜ਼ਿਆਦਾ ਪ੍ਰਕਾਸ਼ ਵਧਾ ਰਹੀ ਹੈ, ਫਿਰ ਐਸੀ ਸੱਚੀ ਆਰਤੀ ਲਈ ਅਗਨੀ ਬਾਲ ਕੇ ਜੱਗ ਕਰਨ ਦੀ ਕੀ ਲੋੜ ਹੈ? ਭਾਵ ਕੋਈ ਲੋੜ ਨਹੀਂ ਹੈ ਕਿ ਹੇ ਭਾਈ, ਉਸ ਪਰਮਾਤਮਾ ਦੇ ਨਾਮ ਦੀ ਆਰਤੀ ਕਰਨੀ ਹੈ ਤਾਂ ਨਾਮ ਦੀ ਆਰਤੀ ਕਰੀਏ, ਨਾਮ ਦਾ ਦੀਵਾ ਜਗਾਈਏ, ਨਾਮ ਦੀ ਬੱਤੀ ਲਈਏ, ਨਾਮ ਦਾ ਹੀ ਤੇਲ ਪਾਇਆ ਉਸ ਦੀਵੇ ਵਿੱਚ। ਸਤਿਗੁਰੂ ਜੀ ਆਰਤੀ ਦੇ ਵਿੱਚ ਦੱਸਦੇ ਹਨ, ਚੌਂਦ ਦਿਬਲਾ ਬਾਲ ਜਗਮਗ ਰਹੀਓ ਰੇ, ਜੋਤ ਜੋਤ ਸੰਗ ਜੋਤ ਜੋਤ ਮਿਲ ਰਹੀਓ ਰੇ।
ਹੈ ਕਿ ਜਿਸ ਪ੍ਰਭੂ ਦੀ ਆਰਤੀ ਦੀ ਸ਼ੋਭਾ ਕਿ ਚਾਰੇ ਦਿਸ਼ਾਵਾਂ ਭਾਵ ਸਾਰਾ ਸੰਸਾਰ ਪ੍ਰਭੂ ਦੇ ਨਾਮ ਰੂਪੀ ਦੀਪਕ ਨਾਲ ਜਗਮਗਾ ਰਿਹਾ ਹੈ।
ਕਰੋੜਾਂ ਸੂਰਜਾਂ ਤੋਂ ਵੀ ਜ਼ਿਆਦਾ ਪ੍ਰਕਾਸ਼ ਵਧਾ ਰਹੀ ਹੈ। ਫਿਰ ਐਸੀ ਸੱਚੀ ਆਰਤੀ ਲਈ ਅਗਨੀ ਬਾਲ ਕੇ ਜਗ ਕਰਨ ਦੀ ਕੀ ਲੋੜ ਹੈ?
ਉਸ ਪ੍ਰਭੂ ਦੇ ਨਾਮ ਰੂਪੀ ਜੋਤ ਆਪਣੇ ਅੰਦਰ ਜਗਾ ਉਸ ਉਸ ਪਰਮਾਤਮਾ ਆਤਮਾ ਰੂਪੀ ਜੋਤ ਉਸ ਪ੍ਰਭੂ ਦੀ ਜੋਤ ਦੀ ਆਰਤੀ ਕਰੀਏ, ਨਾਮ ਦਾ ਹੀ ਰੂਪ ਹੋ ਰਹਿੰਦੀ ਹੈ ਕਿ ਜਦੋਂ ਜੀਵ ਪਰਮਾਤਮਾ ਦਾ ਨਾਮ।
ਭਾਵ ਕੋਈ ਲੋੜ ਨਹੀਂ ਹੈ ਕਿ ਹੇ ਭਾਈ, ਪ੍ਰਭੂ ਦੀ ਜੋਤ ਨਾਲ ਪਰਮਾਤਮਾ ਦੇ ਨਾਮ ਦੀ ਆਰਤੀ ਕਰਨੀ ਹੈ ਤਾਂ ਨਾਮ ਦੀ ਅੰਸ਼ ਜਿਹੜੀ ਆ ਉਸ ਨਾਲ ਮਿਲ ਕੇ ਨਾਮ ਦਾ ਦੀਵਾ ਜਗਾਈਏ, ਨਾਮ ਦੀ ਬੱਤੀ ਲਈਏ, ਨਾਮ ਦਾ ਹੀ।